ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ, ਆਦਾਬ, ਨਮਸਕਾਰ, ਰਾਮ ਰਾਮ ਦੋਸਤੋ। ਮੈਂ Lally Tarn Taran ਤੋਂ। ਅੱਛਾ ਪੰਜਾਬੀ ਵੀਰੋ, ਵੀਡੀਓ ਨੂੰ ਪੂਰੀ ਸੁਣ ਲਿਓ ਤੇ ਸ਼ੇਅਰ ਕਰ ਦਿਓ, ਅੱਗੋਂ ਫਿਰ ਤੁਹਾਡੀ ਮਰਜ਼ੀ ਕਰਨੀ ਨਹੀਂ ਕਰਨੀ। ਇੱਕ ਮਹਿਕ ਪੰਡੋਰੀ ਨਾਂ ਦਾ ਇੱਕ ਜਵਾਕ ਆ, ਉਹਦੀ ਖਬਰ ਤਾਂ ਤੁਸੀਂ ਸਾਰਿਆਂ ਨੇ ਸੁਣ ਲਈ ਹੋਣੀ ਆ। ਮੈਂ ਕੁਝ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਇਹਦੇ ਵਿੱਚ ਗੈਂਗਸਟਰ ਇਨਵੋਲਵ ਆ, ਲੇਕਿਨ ਚਲੋ ਕੋਈ ਗੱਲ ਨਹੀਂ, ਬੋਲਣਾ ਚਾਹੀਦਾ, ਫਰਜ਼ ਆ ਸਾਡਾ, ਪੰਜਾਬੀ ਆ ਨਾ। ਮਹਿਕ ਪੰਡੋਰੀ ਨੇ ਜਿਹਨੂੰ ਗਾਲਾਂ ਕੱਢੀਆਂ ਉਹਦਾ ਵੀ ਤੁਹਾਨੂੰ ਪਤਾ ਆ। ਦੇਖੋ ਵੀਡੀਓ ਪਾਓ, ਵੀਡੀਓ ਪਾਉਣ ਦਾ ਕੋਈ ਡਰ ਨਹੀਂ, ਪਰ ਕਿਸੇ ਨੂੰ ਮਾਂ ਭੈਣ ਦੀਆਂ ਗਾਲਾਂ ਕੱਢਣੀਆਂ, ਤੂੰ ਮੇਰੇ ਨਾਲ ਵੱਜ ਓਏ, ਆ ਜਾ ਓਏ, ਤੇਰੀ ਮਾਂ ਦੀ, ਤੇਰੀ ਭੈਣ ਦੀ, ਤੈਨੂੰ ਵੱਡੇ ਬਦਮਾਸ਼ ਨੂੰ ਉਹ ਕਰ ਦਿਆਂਗੇ, ਜੇ ਕਰ ਦਿਆਂਗੇ, ਮੈਂ ਘਰੇ ਹੀ ਆ, ਆ ਜੀ, ਕਿਸੇ ਨੂੰ ਲਲਕਾਰਨਾ ਨਹੀਂ ਚਾਹੀਦਾ। ਵੀਡੀਓ ਪਾਓ, ਵੀਡੀਓ ਪਾਉਣ ਦੇ ਬੜੇ ਤਰੀਕੇ ਆ। ਚਲੋ ਮਾੜੀ ਮੋਟ ਮੂੰਹ ਚੋਂ ਗਾਲ ਨਿਕਲ ਜਾਂਦੀ ਕਿਤੇ, ਇੱਕ ਅੱਧੀ ਵੀਡੀਓ 'ਚ ਹੋ ਜਾਂਦਾ, ਪਰ ਇਸ ਮਹਿਕ ਪੰਡੋਰੀ ਦਾ ਤੇ ਕੰਮ ਹੀ, ਮੈਂ ਪਹਿਲਾਂ ਨਹੀਂ ਇਹਨੂੰ ਜਾਣਦਾ, ਹੁਣ ਹੀ ਜਾਣਨ ਲੱਗਾ ਜਦੋਂ ਇਹਦੀ ਮੈਂ ਵੇਖਿਆ ਖੋਲ ਕੇ ਸਾਰਾ ਸਿਸਟਮ, ਤੇ ਇਹਦੇ ਜਣੇ ਖਣੇ ਨੂੰ ਤੇਰੀ ਮਾਂ ਦੀ, ਤੇਰੀ ਭੈਣ ਦੀ, ਪਿਛਵਾੜੇ ਇਦਾਂ ਕਰ ਦਾਂਗੇ, ਜੇ ਕਰ ਦਾਂਗੇ, ਇਹ ਇਹਦੇ ਵਾਸਤੇ ਕੰਜਰ ਵਾਸਤੇ ਹੈਂਡੀਕੈਪਟ ਬੰਦਾ ਆ, ਤੂੰ ਆਪਣਾ ਰਮਾਨ ਦੇ ਨਾਲ ਵੀਡੀਓ ਪਾ, ਕੋਈ ਤਰੀਕੇ ਦੇ ਨਾਲ ਪਾ। ਹੁਣ ਇਹਨੇ ਜੋ ਕੀਤਾ, ਉਹ ਬੰਦੇ ਦੇ ਘਰੇ ਪਹੁੰਚ ਗਏ, ਉਹਨਾਂ ਨੇ ਕੁੱਟਮਾਰ ਕੀਤੀ, ਵਾਹਵਾ ਕੁੱਟਮਾਰ ਕੀਤੀ, ਇਹਨੂੰ ਨੰਗਿਆਂ ਕਰ ਲਿਆ। ਪਹਿਲਾਂ ਤੇ ਪਤਾ ਨਹੀਂ ਵੀ ਇਹ ਹੈਂਡੀਕੈਪਟ ਆ, ਮੈਂ ਤੇ ਜਦੋਂ ਕੱਲ੍ਹ ਪਰਸੋਂ ਦੀ ਇਹਨਾਂ ਦੀਆਂ ਵੀਡੀਓ ਵੇਖਣ ਡਿਆ ਫਿਰ ਪਤਾ ਲੱਗਾ ਵੀ ਇਹ ਹੈਂਡੀਕੈਪਟ ਬੰਦਾ ਆ। ਜਿਨ੍ਹਾਂ ਨੇ ਮਾਰਿਆ ਵਾ, ਗਲਤੀ ਉਹਨਾਂ ਦੀ ਵੀ ਹੈਗੀ ਆ। ਵੀਰੋ ਤੁਹਾਡਾ ਫਰਜ਼ ਬਣਦਾ ਸੀਗਾ, ਚਲੋ ਜੇ ਉਹਨੇ ਨਿਆਣੇ ਨੇ ਉਹਦੇ ਕੋਲ ਗਲਤੀ ਹੋ ਗਈ ਆ, ਤੁਸੀਂ ਜਾਂਦੇ, ਜਾ ਕੇ ਮੇਰਾ ਵੀਰ ਇੱਕ ਮੌਕਾ ਦਿੰਦੇ, ਵੀਡੀਓ ਬਣਾ ਲੈਂਦੇ, ਕੋਈ ਚੱਕਰ ਨਹੀਂ, ਸਮਝਾਉਂਦੇ ਵੀ ਵੀਰ ਆਹ ਗੱਲ ਆ ਵੀ ਤੂੰ ਛੋਟਾ ਬੱਚਾ ਆ, ਅਸੀਂ ਬੱਚਿਆਂ ਦੇ ਹੱਥ ਨਹੀਂ ਚੱਕਦੇ, ਮਾਫੀ ਮੰਗ ਲਾ ਤੇ ਵੀਡੀਓ ਪਾ ਦੇ, ਜੇ ਗਾਂਹ ਤੋਂ ਤੂੰ ਗਲਤੀ ਕੀਤੀ ਅਸੀਂ ਫਿਰ ਬੱਚਾ ਨਹੀਂ ਵੇਖਣਾ, ਫਿਰ ਅਸੀਂ ਕੁੱਟ ਕੇ ਜਾਵਾਂਗੇ। ਇਹ ਤਰੀਕਾ ਸੀਗਾ। ਮੰਨਦੇ ਉਹਨੇ ਭੈਣ ਚੋਦ ਨੇ ਗਲਤ ਕੰਮ ਕੀਤਾ ਵੀ ਉਹਨੂੰ ਇਹ ਇਸ ਤਰ੍ਹਾਂ ਉਹਨੂੰ ਨਹੀਂ ਬੋਲਣਾ ਚਾਹੀਦਾ। ਇਹ ਫੋਨ ਰਿਕਾਰਡਿੰਗ 'ਚ ਵੀ ਉਹਨੇ ਚੰਗੀਆਂ ਗਾਲਾਂ ਕੱਢੀਆਂ ਇਹ ਪੰਡੋਰੀ ਨੇ। ਉਸ ਤੋਂ ਬਾਅਦ ਇਹਦਾ ਰਿਜ਼ਲਟ ਕੀ ਨਿਕਲਿਆ? ਇਹ ਤੇ ਵੀਡੀਓ ਪਾ ਕੇ ਸਾਈਡ ਤੇ ਹਟ ਗਿਆ। ਰਿਜ਼ਲਟ ਨਿਕਲਿਆ ਵੀ ਦੋ ਨੌਜਵਾਨ ਮੈਨੂੰ ਲੱਗਦਾ 20-20 ਸਾਲ ਦੇ ਹੋਣੇ ਆ, ਜਿਨ੍ਹਾਂ ਦਾ ਕੋਈ ਪੁਲਿਸ ਕ੍ਰਿਮੀਨਲ ਰਿਕਾਰਡ ਨਹੀਂ ਸੀਗਾ, ਤੇ ਯਾਰੀ ਦੋਸਤੀ ਦੀ ਖਾਤਰ ਗੱਡੀ ਲੈ ਕੇ ਪਿੱਛੇ ਪਿੱਛੇ ਜਾ ਰਹੀ, ਹੁਣ ਪਤਾ ਨਹੀਂ ਵੀ ਕਿੱਧਰ ਨੂੰ ਜਾ ਰਹੇ ਸੀ। ਦੋਵਾਂ ਦਾ ਕਤਲ ਹੋ ਗਿਆ। ਕਰਵਾਇਆ ਕਿਹਨੇ? ਨਾਮ ਨਹੀਂ ਮੈਂ ਲੈਂਦਾ। ਜਿਹੜਾ ਬਾਹਰ ਬੈਠਾ ਵੀਰ ਸਾਡਾ ਕੋਈ ਟੋਨੀ ਬੱਲ, ਉਹਨੇ ਜ਼ਿੰਮੇਵਾਰੀ ਚੁੱਕੀ ਵੀ ਭਾਈ ਇਹਨਾਂ ਦਾ ਮੈਂ ਮਰਡਰ ਕਰਵਾਇਆ। ਮਾੜੀ ਗੱਲ, ਇਹ ਤੇ ਸਭ ਨਾਲੋਂ ਮਾੜੀ ਗੱਲ ਆ। ਉਹਨਾਂ ਨੇ ਗਲਤੀ ਕੀਤੀ, ਟੋਨੀ ਬੱਲ ਉਹਨਾਂ ਦਾ ਵੀ ਫਰਜ਼ ਬਣਦਾ ਸੀ ਮਹਿਕ ਪੰਡੋਰੀ ਨੂੰ ਥੋੜ੍ਹਾ ਜਿਹਾ ਖਿੱਚ ਕੇ ਰੱਖਦੇ ਵੀ ਤੂੰ ਕੰਜਰ ਦੇ ਇਦਾਂ ਦੇ ਕੰਮ ਨਾ ਕਰ, ਵੀ ਤੂੰ ਹਿਸਾਬ ਨਾਲ ਵੀਡੀਓ ਪਾ, ਵੀ ਇਦਾਂ ਦੇ ਕੰਮ ਨਹੀਂ ਚੰਗੇ। ਹੁਣ ਦੇਖੋ ਉਹਨੇ ਤੇ ਇੱਕ ਵੀਡੀਓ ਪਾਤੀ, ਆਪ ਤੇ ਉਹ ਘਰ ਬਹਿ ਗਿਆ, ਦੁਸ਼ਮਣੀ ਕਿਹਨਾਂ ਦੀ ਪੈ ਗਈ? ਤੁਹਾਡੀ ਆਪਸ ਦੇ ਵਿੱਚ। ਅੱਜ ਤੁਸੀਂ ਦੋ ਮਾਰੇ ਆ, ਕੱਲ੍ਹ ਨੂੰ ਉਹ ਕੋਈ ਲੱਭ ਕੇ ਮਾਰ ਦੇਣਗੇ, ਤੇ ਨੁਕਸਾਨ ਕਿਹਦਾ? ਪੰਜਾਬ ਦਾ। ਹੁਣ ਬਦਅਸੀਸਾਂ ਜਿਹੜੀਆਂ ਉਹਨਾਂ ਦੀਆਂ ਮਾਵਾਂ ਨੇ ਦੇਣੀਆਂ ਆ, ਉਹ ਕਿਤੇ ਨਾ ਕਿਤੇ ਤੇ ਵੀਰੋ ਲੱਗਣੀਆਂ ਹੀ ਆ ਨਾ। ਜਿਨ੍ਹਾਂ ਨੇ ਰੋਣਾ ਪਿੱਟਣਾ, ਢਿੱਡ ਚੋਂ ਬਦਅਸੀਸਾਂ ਕੱਢਣੀਆਂ, ਹਾਏ ਮਰ ਜਾਓ, ਤੁਹਾਡਾ ਕੱਖ ਨਾ ਰਵੇ, ਤੁਸੀਂ ਸਾਡਾ ਪੁੱਤ ਮਾਰਤਾ, ਤੁਸੀਂ ਸਾਡੇ, ਹੁਣ ਕੀ ਬੋਲਾਂ, ਉਹਨਾਂ ਦੀਆਂ ਬਦਅਸੀਸਾਂ ਅੰਬਰ ਪਾੜਨਗੀਆਂ। ਗੈਂਗਸਟਰ ਭਰਾਵੋ, ਆਪਸ ਦੇ ਵਿੱਚ ਲੜ ਕੇ ਅੱਜ ਤੱਕ ਕਿਸੇ ਨੇ ਪੰਜਾਬੀ ਪੰਜਾਬੀਆਂ ਨੂੰ ਮਾਰੀ ਜਾਂਦੇ ਜੇ, ਕੀ ਖੱਟਿਆ? ਖੱਟਿਆ ਕੁਝ? ਦੱਸੋ ਜੇ ਕੁਝ ਨਿਕਲਿਆ ਇਹਨਾਂ ਕੰਮਾਂ ਦੇ ਵਿੱਚੋਂ। ਕਿੰਨੇ ਵੀਰ ਗੈਂਗਸਟਰ ਪਹਿਲਾਂ ਆਏ, ਸੁੱਖਾ ਕਾਹਲੋਂ ਹੋ ਗਿਆ, ਵਿੱਕੀ ਗੌਂਡਰ ਹੋ ਗਿਆ, ਪ੍ਰੇਮਾ ਲਾਹੌਰੀਆ ਹੋ ਗਿਆ, ਗੋਪੀ ਘਨਸ਼ਾਮਪੁਰੀਆ ਵੀਰ ਹੋ ਗਿਆ, ਕਿੰਨੇ ਪਤਾ ਨਹੀਂ ਕਿੰਨੇ ਦੁਨੀਆ ਤੋਂ ਤੁਰ ਗਏ ਆ। ਸਮਝ ਆਈ?
ਕੁਝ ਖੱਟਿਆ ਤੇ ਦੱਸੋ? ਨਹੀਂ ਖੱਟਿਆ। ਕੀ ਫਾਇਦਾ ਆਪਾਂ ਨੂੰ ਆਪਣੇ ਪੰਜਾਬੀ ਭਰਾ ਮਾਰ ਕੇ? ਕੁਝ ਮਿਲੂਗਾ? ਕੋਈ ਮੈਡਲ ਮਿਲਣੇ ਆਪਾਂ ਨੂੰ? ਅੱਲਾ ਅੱਲਾ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਦੇਖੋ ਪੰਜਾਬੀ ਵੀਰੋ, ਆਹ ਸ਼ਿਵ ਸੈਨਾ ਵਾਲੇ ਕਿੱਦਾਂ ਬਕਵਾਸ ਕਰਦੇ ਆ ਸਿੱਖਾਂ ਦੇ ਖਿਲਾਫ, ਇਹਨਾਂ ਦੀ ਜ਼ਬਾਨ ਤੁਹਾਡੇ ਕੋਲ ਕਿਉਂ ਨਹੀਂ ਬੰਦ ਹੁੰਦੀ? ਕਰੋ ਬੰਦ। ਆਹ ਸੂਬੇ ਸਰਹੰਦ ਵਰਗੇ ਬੁੱਚੜ ਅਫਸਰ ਜਾਂ ਹੋਰ ਕਿੰਨੇ ਜਿਹੜੇ ਬੁੱਚੜ ਅਫਸਰ ਜੇਲ੍ਹਾਂ 'ਚ ਬੰਦ, ਜਿਨ੍ਹਾਂ ਨੇ ਨਜਾਇਜ਼ ਮੁੰਡੇ ਮਾਰੇ ਆ, ਉਹਨਾਂ ਦੇ ਬਾਰੇ ਸੋਚੋ। ਪ੍ਰਵਾਸੀ ਭਈਆਂ ਨੇ ਪਹਿਲਾਂ ਬੱਚੇ ਦਾ ਕਤਲ ਕੀਤਾ ਪ੍ਰਵਾਸੀ ਭਈਏ ਨੇ। ਅੱਜ ਮੈਂ ਇੱਕ ਹੋਰ ਵੀਡੀਓ ਵੇਖਣ ਡਿਆ ਹਾਂ, ਇੱਕ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਇੱਕ ਪੰਜਾਬੀ ਦੇ ਸਿਰ ਦੇ ਵਿੱਚ ਰੋੜਾ ਮਾਰ ਕੇ ਸਿਰ ਖੋਲ੍ਹਤਾ, ਫਿਰ ਮਰੇ ਦੇ ਸਿਰ ਦੇ ਉੱਤੇ ਉਹ ਡਾਂਗਾਂ ਮਾਰਦੇ ਰਹੇ। ਇਹ ਅੱਜ ਦੀ ਖਬਰ ਆ। ਤੁਹਾਡਾ ਧਿਆਨ ਤਾਂ ਇਹਨਾਂ ਵੱਲ ਹੋਣਾ ਚਾਹੀਦਾ। ਦੇਖੋ ਸਨੀ ਨੇ ਕੰਮ ਕੀਤਾ, Sandeep Sunny ਨੇ ਕਿੱਡਾ ਵਧੀਆ ਕੰਮ ਕੀਤਾ। ਪਹਿਲਾਂ ਸੂਰੀ ਭੜਕਾਇਆ ਬਾਂਦਰ, ਉਸ ਤੋਂ ਬਾਅਦ ਸੂਬਾ ਬੁੱਚੜ ਦੱਲੜ, ਜਿਹਨੂੰ ਸ਼ਿਵ ਸੈਨਾ ਵਾਲੇ ਆਪਣਾ ਜਵਾਈ ਮੰਨਦੇ ਆ, ਠੀਕ ਹੈ ਨਾ, ਜਿਹਨੂੰ ਸ਼ਹੀਦ ਮੰਨਦੇ ਆ, ਉਹਨੂੰ ਭੜਕਾਇਆ ਸੂਬੇ ਨੂੰ। ਇਹੋ ਜਿਹੇ ਕੰਮ ਕਰੋ ਹਾਂ, ਜੇ ਕਰਨਾ ਹੀ ਆ ਕੁਝ ਤੇ ਜਿਹੜਾ ਪੰਜਾਬ 'ਚ ਤੁਹਾਡਾ ਨਾਂ ਹੋਵੇ। ਹੁਣ ਸਨੀ ਨੇ ਸਾਰਾ ਪੰਥ ਮੋਢਿਆਂ ਤੇ ਚੁੱਕੀ ਫਿਰਦਾ, ਕਿਉਂ? ਕੰਮ ਕੀਤਾ, ਵਧੀਆ ਕੀਤਾ, ਨਜਾਇਜ਼ ਨਹੀਂ ਕਿਸੇ ਨਾਲ ਕੀਤੀ। ਤੇ ਤੁਹਾਡੇ ਕੋਲ ਤੇ ਅਸਲਾ ਕੀ, ਬੰਦੇ ਕੀ, ਹਰੇਕ ਚੀਜ਼ ਤੁਹਾਡੇ ਕੋਲ ਆ, ਤੇ ਤੁਸੀਂ ਆਪਣੇ ਪੰਜਾਬੀ ਭਰਾਵਾਂ ਦਾ ਲਹੂ ਡੋਲ੍ਹਦੇ ਜੇ, ਇਹ ਗੱਲ ਮਾੜੀ ਆ। ਹੁਣ ਕਈ ਗੈਂਗਸਟਰ ਵੀਰ ਜੇਲ੍ਹਾਂ 'ਚ ਬੈਠੇ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਬਾਹਰ ਆਏ ਆ, ਸਮਾਜ ਸੇਵਾ ਦਾ ਕੰਮ ਕਰਦੇ ਪਏ ਆ। ਚਲੋ ਮਾੜੇ ਚੰਗੇ ਕੰਮ ਉਹਨਾਂ ਨੇ ਕੀਤੇ ਹੋਣਗੇ ਪਹਿਲਾਂ, ਪਰ ਹੁਣ ਸੁਧਰੇ ਆ। ਸਾਨੂੰ ਵੀ ਸਾਥ ਦੇਣ ਦੀ ਲੋੜ ਆ ਤੇ ਸਾਥ ਦਿੰਦੇ ਵੀ ਆਪਾਂ। ਪਰ ਜੋ ਇਹ ਕਤਲੋ ਗਾਰਤ ਤੁਸੀਂ ਕਰਦੇ ਪਏ ਜੇ ਨਾ ਜੱਟੋ, ਇਹ ਗੱਲ ਮਾੜੀ ਆ ਤੁਹਾਡੇ ਵਾਸਤੇ। ਬਾਕੀ ਜਿਹੜਾ ਮਹਿਕ ਪੰਡੋਰੀ ਆ, ਇਹੋ ਜਿਹਿਆਂ ਨੂੰ ਰੋਕਣਾ ਚਾਹੀਦਾ, ਬੜ੍ਹਾਵਾ ਨਹੀਂ ਦੇਣਾ ਚਾਹੀਦਾ ਕਿ ਇਹ ਸਾਡਾ ਭਰਾ ਆ, ਇਹ ਸਾਡਾ ਵੀਰ ਆ, ਇਹਦੇ ਵੱਲ ਜਿਹਨੇ ਵੇਖਿਆ। ਮਤਲਬ ਯਾਰ ਮੈਂ ਟੋਨੀ ਬੱਲ ਹੋਣਾਂ ਨੂੰ, ਇੱਕ ਵੀਰ ਹੋਣਾਂ ਨੂੰ ਪੁੱਛਣਾ ਚਾਹੁੰਦਾ, ਉਹ ਵੀਰ ਦਾ ਮੈਂ ਨਾਂ ਨਹੀਂ ਜਾਣਦਾ, ਉਹ ਇੰਸਟਾਗ੍ਰਾਮ ਤੇ ਵੀਡੀਓ ਪਾਉਂਦਾ ਹੁੰਦਾ, ਉਹਨੇ ਪਾਈ ਸੀ ਵੀਡੀਓ ਕਿ ਜਿਹੜਾ ਹੈਗਾ ਵਾ ਆਪਣਾ ਮਹਿਕ ਪੰਡੋਰੀ ਇਹ ਸਾਡਾ ਭਰਾ ਆ। ਫਿਰ ਭਰਾ ਉਹ ਪਾਕਿਸਤਾਨ ਦਾ ਜਿਹੜਾ ਹੈਗਾ ਦੂਜਾ ਸ਼ਹਿਜ਼ਾਦ ਭੱਟੀ, ਉਹਦਾ ਕੋਈ ਰੋਲ ਹੀ ਨਹੀਂ ਵਿੱਚ। ਉਹ ਸਾਡੇ ਪੰਜਾਬ 'ਚ, ਅਸੀਂ ਸਾਡੇ ਪੰਜਾਬੀ ਗੈਂਗਸਟਰ ਜਾਂ ਪੰਜਾਬੀਆਂ ਨੇ ਕਿਤੇ ਪਾਕਿਸਤਾਨੀ ਗੱਲਾਂ ਬਾਤਾਂ 'ਚ ਦਖਲਅੰਦਾਜ਼ੀ ਕੀਤੀ ਆ? ਉੱਧਰਲੀ ਕੋਈ ਖਬਰ ਰੱਖੀ? ਨਹੀਂ ਰੱਖਦੇ, ਪਰ ਉਹ ਰੱਖਦੇ ਆ, ਉਹ ਪੂਰੀ ਖਬਰ ਰੱਖਦੇ। ਚਲੋ ਕੋਈ ਨਹੀਂ, ਉਹਨੇ ਵੀਡੀਓ ਪਾਈ ਵੀਰ ਨੇ ਵੀ ਇਹ ਸਾਡਾ ਭਰਾ ਆ। ਉਹ ਨਹੀਂ ਵੀਰੋ, ਤੁਸੀਂ ਤਾਂ ਫਿਰ ਗੰਦ ਨੂੰ ਆਪ ਪ੍ਰਮੋਟ ਕਰਦੇ ਜੇ। ਇੱਕ ਬੰਨੇ ਕਹਿੰਦੇ ਵੀ ਅਸੀਂ ਪੰਜਾਬ ਦੇ ਆ, ਫਿਰ ਤੁਸੀਂ ਆਪ ਗੰਦ ਨੂੰ ਪ੍ਰਮੋਟ ਕਰਦੇ ਜੇ। ਧੀਆਂ ਭੈਣਾਂ ਵੀ ਆਪਣਾ ਚਲਾਉਂਦੀਆਂ, ਚੰਗੀਆਂ ਵੀ ਚਲਾਉਂਦੀਆਂ ਇੰਸਟਾਗ੍ਰਾਮ, ਮਾੜੀਆਂ ਵੀ ਚਲਾਉਂਦੀਆਂ। ਸਗੋਂ ਤੁਹਾਨੂੰ ਤਾਂ ਇਹੋ ਜਿਹੇ ਬੰਦੇ ਕੰਟੈਂਟ ਕਰ ਪਾਉਣ ਵਾਲਿਆਂ ਨੂੰ ਜਿੱਥੇ ਤੁਹਾਡੀ ਚੱਲਦੀ ਰੋਕਣਾ ਚਾਹੀਦਾ ਵਾ। ਅੱਜ ਤੁਸੀਂ ਇਹਨਾਂ ਦੇ ਮਾਰੇ, ਕੱਲ੍ਹ ਨੂੰ ਤੁਹਾਡੇ ਦੋ ਹੋਰ ਬੰਦੇ ਲੱਭ ਕੇ ਮਾਰਨਗੇ ਤੇ ਉਹਦਾ ਕੋਈ ਫਾਇਦਾ, ਕੋਈ ਰਿਜ਼ਲਟ ਹੈਗਾ? ਸੋਚੋ, ਸੋਚੋ, ਸੋਚੋ। ਜਿੱਥੇ ਦੂਜਿਆਂ ਦੇ ਪਰਚੇ ਹੋਏ ਆ ਨਾ, ਚਾਰ ਜਣੇ ਫੜੇ ਗਏ ਆ, ਉੱਥੇ ਮਹਿਕ ਪੰਡੋਰੀ ਵਰਗਿਆਂ ਨੂੰ ਵੀ ਬਾਲ ਸੁਧਾਰ ਘਰ ਦੇ ਵਿੱਚ 4-5 ਸਾਲ ਲਈ ਰੱਖਣਾ ਚਾਹੀਦਾ। ਗਲਤੀ ਤੇ ਇਹਦੀ ਆ ਨਾ ਸਾਰੀ।
ਹੁਣ ਮੈਨੂੰ ਕੋਈ ਚਾਰ ਗਾਲਾਂ ਕੱਢੂਗਾ, ਫੋਨ ਕਰਕੇ ਕੱਢੂਗਾ ਜਾਂ ਵੀਡੀਓ ਪਾ ਕੇ ਮੇਰਾ ਜਲੂਸ ਕੱਢੂਗਾ, ਤੇ ਗੁੱਸਾ ਤੇ ਬੰਦੇ ਨੂੰ ਆ ਹੀ ਜਾਂਦਾ। ਮੈਂ ਉਹਨਾਂ ਦੀ ਸਪੋਰਟ ਨਹੀਂ ਕਰਦਾ, ਬਿਲਕੁਲ ਸਪੋਰਟ ਨਹੀਂ ਕਰਦਾ। ਉਹਨਾਂ ਗਲਤ ਕੀਤਾ, ਮਾਰਨਾ ਨਹੀਂ ਚਾਹੀਦਾ। ਮਾਰਨ ਦੇ ਨਾਲ ਕੋਈ ਹੱਲ ਥੋੜ੍ਹਾ ਨਿਕਲਣਾ, ਦੁਸ਼ਮਣੀ ਵਧੀ, ਦੋ ਮੁੰਡੇ ਨਜਾਇਜ਼ ਚੱਲ ਗਏ, ਕੀ ਫਾਇਦਾ ਨਿਕਲਿਆ? ਭਰਾਵੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਇੱਥੇ ਕਈ ਰਾਜੇ ਮਹਾਰਾਜੇ, ਸਿਕੰਦਰ ਵਰਗੇ, ਹੋਰ ਆਪਣੇ ਆਪ ਨੂੰ ਵੱਡੇ ਤੋਂ ਵੱਡਾ ਸੂਰਮਾ ਜਿਹੜਾ ਕਹਿੰਦਾ ਸੀ ਵੀ ਮੈਂ ਮਰਿਆਂ ਦੇ ਮੂੰਹ ਚੋਂ ਪੈਸੇ ਕੱਢਣ ਵਾਲੇ, ਜਿਨ੍ਹਾਂ ਧਨ ਦੌਲਤ, ਜਿਹੜੇ ਕਹਿੰਦੇ ਵੀ ਅਸੀਂ ਮਰਨਾ ਹੀ ਨਹੀਂ ਆ, ਰਾਵਣ ਵਰਗੇ ਜਿਨ੍ਹਾਂ ਨੇ ਕਾਲ ਮੰਜੇ ਨਾਲ ਬੰਨ੍ਹ ਲਿਆ ਸੀਗਾ, ਜਿਹੜੇ ਕਹਿੰਦੇ ਸੀ ਅਸੀਂ ਮਰ ਹੀ ਨਹੀਂ ਸਕਦੇ, ਉਹ ਨਹੀਂ ਰਹੇ ਤੇ ਆਪਾਂ ਕਿਹੜੇ ਬਾਗ ਦੀ ਮੂਲੀ ਆ? ਮਰਨ ਲਿਖਾਏ ਮੰਡਲ ਮੈਂ ਆਏ, ਵਾਰੀ ਆਪੋ ਆਪਣੀ, ਹਰੇਕ ਨੇ ਜਾਣਾ। ਤੇ ਸਾਨੂੰ ਇਹਦਾ ਜਿਹੜਾ ਆਪਾਂ ਜਾਣਾ ਨਾ, ਲੇਖਾ ਜੋਖਾ ਦੇਣਾ ਪੈਣਾ। ਧਰਮਰਾਜ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਵੇਂਗਾ? ਕੀ ਦੱਸੇਂਗਾ ਉੱਥੇ ਜਾ ਕੇ, ਮੈਂ ਤੇਰਾ ਨਾਮ ਜਪਣ ਦੀ ਬਜਾਏ ਮੈਂ ਬੰਦੇ ਮਾਰਦਾ ਰਿਹਾ, ਤੇਰੇ ਘਲਾਏ ਹੋਏ ਮਨੁੱਖਾਂ ਦਾ ਕਤਲ ਕਰਦਾ ਰਿਹਾ। ਉਹ ਦੁਸ਼ਮਣੀਆਂ ਪਾਲੋ। ਹੁਣ ਪਿੱਛੇ ਜੇ ਮੈਂ ਵੇਖਿਆ ਸੀ, ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਹੋ ਗਿਆ। ਉਹ ਮਾਵਾਂ ਨੇ ਕਿਤੇ ਜਨਮ ਦਿੱਤਾ ਕੁੱਖ ਦੇ ਵਿੱਚੋਂ ਇਹ ਕਹਿ ਕੇ ਦਿੱਤਾ ਵੀ ਇਹ ਗੈਂਗਸਟਰ ਪੈਦਾ ਹੋਵੇ ਮੇਰਾ ਮੁੰਡਾ? ਦੱਸੋ, ਉਹਦੀ ਮਾਂ ਦਾ ਵੀ ਕਸੂਰ ਕੋਈ ਨਹੀਂ, ਉਹ ਵੀ ਚਲੋ ਚਲ ਗਈ ਦੁਨੀਆ ਤੋਂ, ਮਾੜੀ ਗੱਲ ਆ। ਜਿਨ੍ਹਾਂ ਨੇ ਕੁੱਤੇ ਕੰਮ ਕੀਤੇ, ਚਾਹੇ ਜੱਗੂ ਭਗਵਾਨਪੁਰੀ ਆ, ਚਾਹੇ ਕੋਈ ਵੀ ਆ, ਉਹਨਾਂ ਦੇ ਜੇ ਤੁਹਾਡਾ ਵੈਰ ਆ ਤੇ ਕੱਢੋ, ਕਿਸੇ ਤਰੀਕੇ ਨਾਲ ਕੱਢੋ। ਪਹਿਲਾਂ ਵੀ ਤਾਂ ਕੰਮ ਚੱਲਦੇ ਰਹੇ ਆ। ਮੇਰੀ ਉਮਰ 40-42 ਸਾਲ ਹੋਣ ਡਈ ਆ, ਪਹਿਲਾਂ ਕਿਹੜੇ ਕੰਮ ਨਹੀਂ ਚੱਲਦੇ ਰਹੇ? ਪਹਿਲਾਂ ਵੀ ਚੱਲਦੇ ਰਹੇ ਆ। ਪਹਿਲਾਂ ਅਣਖਾਂ ਦੀਆਂ ਲੜਾਈਆਂ ਹੁੰਦੀਆਂ ਸੀਗੀਆਂ। ਜੇ ਕਿਸੇ ਨੇ ਮਤਲਬ ਜੇ ਮੈਂ ਕੋਈ ਗਲਤ ਕੀਤਾ ਜਾਂ ਮੇਰੀ ਦੁਸ਼ਮਣੀ ਆ ਤੇ ਮੇਰੇ ਨਾਲ ਹੀ ਕੱਢਣੀ ਆ, ਪਰਿਵਾਰ ਦਾ ਕੋਈ ਕਸੂਰ ਨਹੀਂ ਆ। ਹੁਣ ਤੁਸੀਂ ਮੈਨੂੰ ਦੱਸੋ ਵੀ ਜਿਹੜੇ ਆ ਜਵਾਕ ਮਾਰਤੇ ਆ, ਇਹਨਾਂ ਨੇ ਦੁਨੀਆ ਵੇਖੀ? ਇਹਨਾਂ ਨੇ ਕੀ ਵੇਖਿਆ? ਇਹ ਅਜੇ ਕੁਛ ਵੀ ਨਹੀਂ ਵੇਖਿਆ। ਸੋ ਪੰਜਾਬੀਓ, ਵਾਰ-ਵਾਰ ਉਹ ਗੱਲ ਕਰਦਾ ਵੀ ਸਾਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ। ਸਾਨੂੰ ਪੰਜਾਬ ਦੇ ਲਈ ਖੜ੍ਹਨਾ ਚਾਹੀਦਾ, ਆਪਣੇ ਪੰਜਾਬੀ ਭਰਾਵਾਂ ਦਾ ਖੂਨ ਨਹੀਂ ਡੋਲ੍ਹਣਾ ਚਾਹੀਦਾ। ਬਾਕੀ ਤੁਹਾਡੀ ਖੁਸ਼ੀ ਹੈ ਯਾਰ, ਜੋ ਕਰਨਾ ਕਰੀ ਜਾਓ। ਇੱਕ ਦਿਨ ਨੂੰ ਆਪਾਂ ਨੂੰ ਲੇਖਾ ਦੇਣਾ ਪੈਣਾ ਜੇ, ਉਦੋਂ ਪਛਤਾਵੇ ਤੋਂ ਬਿਨਾਂ ਕੋਈ ਵੱਡੀ ਗੱਲ ਨਹੀਂ ਜੇ ਹੋਣੀ। ਉਦੋਂ ਬੰਦਾ ਫਿਰ ਰੋਂਦਾ ਜਮਾਂ ਦੇ ਅਗਾੜੀ, ਜਦੋਂ ਕੁੱਟਦੇ ਮਾਰਦੇ ਆ ਨਾ, ਧੂੰਦੇ ਆ ਬੰਦੇ ਨੂੰ, ਉਦੋਂ ਫਿਰ ਜਿਹੜਾ ਹੈ ਨਾ, ਉਦੋਂ ਬੰਦਾ ਪਛਤਾਉਂਦਾ ਵੀ ਹਾਏ ਕਿਤੇ ਮੈਂ ਨਾਮ ਹੀ ਜਪ ਲੈਂਦਾ, ਹਾਏ ਕਿਤੇ ਮੈਂ ਚੰਗੇ ਕੰਮ ਹੀ ਕਰ ਲੈਂਦਾ, ਪਰ ਉਦੋਂ ਸਮਾਂ ਲੰਘ ਜਾਂਦਾ ਨਾ ਫਿਰ। ਸੋ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰਿਓ, ਮਰਜ਼ੀ ਆ ਤੁਹਾਡੀ, ਜੇ ਕਰਨੀ ਉਹ ਕਰ ਦਿਓ, ਨਹੀਂ ਉਹਦੇ ਕੋਈ ਚੱਕਰ ਨਹੀਂ ਆ। ਧੰਨਵਾਦ ਵੀਰ ਜੀ, ਗਲਤੀ ਭੁੱਲ ਚੁੱਕ ਦੀ ਮਾਫੀ।